ਕਿਸਾਨਾਂ ਦਾ ਧਰਨਾ ਹੋਇਆ ਸਮਾਪਤ। ਕਿਸਾਨਾਂ ਦਾ ਧਰਨਾ ਸਮਾਪਤ ਹੋ ਚੁੱਕਾ ਹੈ। ਰੋਪੜ ਦੇ ਪ੍ਰਸ਼ਾਸਨ ਵੱਲੋਂ ਐਸਡੀਐਮ ਸਾਹਿਬ ਦੀ ਹਾਜ਼ਰੀ ਦੇ ਵਿੱਚ ਵਿਸ਼ੇਸ਼ ਲਿਖਤੀ ਰੂਪ ਦੇ ਵਿੱਚ ਇਹ ਗੱਲ ਮੰਨੀ ਗਈ ਹੈ ਕਿ ਕਿਸਾਨਾਂ ਦਾ ਦਾਣਾ ਦਾਣਾ ਚੱਕਿਆ ਜਾਵੇਗਾ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਤਕਲੀਫ ਨਹੀਂ ਆਉਣ ਦਿੱਤੀ ਜਾਵੇਗੀ, ਜਿਸ ਤੇ ਲੈ ਕੇ ਕਿਸਾਨਾਂ ਨੇ ਉਹਨਾਂ ਦੀ ਗੱਲ ਨੂੰ ਮੰਨਦਿਆਂ ਹੋਇਆਂ ਧਰਨਾ ਸਮਾਪਤ ਕਰ ਦਿੱਤਾ ਗਿਆ ਹੈ। ਦੱਸਣਾ ਹੋਵੇਗਾ ਕਿ ਧਰਨਾ ਕਾਫੀ ਸਮਾਂ ਚੱਲਿਆ ਹੈ, ਜਿਸ ਨਾਲ ਕਾਫੀ ਆਵਾਜਾਈ ਦੇ ਵਿੱਚ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਹੈ ਤੇ ਸਾਡੇ ਕਿਸਾਨ ਦੇ ਨਾਲ ਇੱਕ ਗੱਲਬਾਤ ਕੀਤੀ ਤੇ ਕੀ ਉਹਨਾਂ ਨਾਲ ਕੀ ਹੋਈ ਗੱਲਬਾਤ, ਉਹ ਸੁਣਦੇ ਹਾਂ।
ਅੱਛਾ, ਠੀਕ ਆ ਰਿਹਾ ਜੀ, ਸੋਲਾਂ, ਪੰਦਰਾਂ, ਚੌਦਾਂ।
ਠੀਕ ਹੈ ਸਰ, ਜਿਹੜੀ ਹਾਈਬ੍ਰਿਡ ਦਾ ਕੀ ਮਸਲਾ ਆ ਰਿਹਾ ਜੀ?
ਹਾਈਬ੍ਰਿਡ ਦਾ ਥੋੜਾ ਜਿਹਾ ਸ਼ੈਲਰ ਵਾਲਿਆਂ ਦਾ ਮਸਲਾ ਹੈ ਜੀ, ਉਹ ਕੋਈ ਨਹੀਂ, ਸੌਰਟ ਆਊਟ ਹੋ ਜਾਏਗਾ ਜੀ।
ਨਾ ਸੈਲਰ ਬਾਰੇ ਹੁਣ ਤੋਂ ਨਹੀਂ ਪਾ ਪਾਉਂਗੇ ਕੋਈ ਕਿਸੇ ਤਰ੍ਹਾਂ ਦਾ?
ਨਹੀਂ ਜੀ, ਨਹੀਂ ਨਹੀਂ।
ਠੀਕ ਹੈ, ਇਹ ਸਾਰੀਆਂ ਅਲੱਗ-ਅਲੱਗ ਖਰੀਦ ਏਜੰਸੀਆਂ ਅਲੱਗ-ਅਲੱਗ ਉਹਨਾਂ ਦਾ ਪੈਰਾਮੀਟਰ
ਕਰ ਰਹੀਆਂ ਜੀ, ਸਾਰੀਆਂ ਸਾਰੀਆਂ ਖਰੀਦ ਕਰ ਰਹੀਆਂ ਜੀ, ਸਾਰੀ ਮੰਡੀ 'ਚ ਖਰੀਦ।
ਸਰ, ਜਿਹੜਾ ਮਾਲ ਤੁਸੀਂ ਪਰਚੇਜ਼ ਕਰਿਆ, ਚੁਕਾਉਣ ਦੀ ਜ਼ਿੰਮੇਵਾਰੀ ਤੁਹਾਡੀ ਹੈ ਨਾ ਪੂਰੀ?
ਹਾਂਜੀ।
ਧਰਨਾ ਚੱਕ ਹੋ ਗਿਆ ਜੀ?
ਹਾਂ, ਚੱਕ ਹੋ ਗਏ ਜੀ ਸਰ, ਚੱਕ ਹੋ ਗਏ ਜੀ, ਦਸ ਮਿੰਟ ਹੋ ਗਏ ਜੀ।
ਇਹ ਕਿਆ ਕਿਆ ਲਿਖਿਆ ਗਿਆ?
ਉਹਨਾਂ ਨੇ ਵੀ ਲਿਖ ਕੇ ਦੇ ਦਿੱਤਾ ਜੀ, ਇੱਕ ਤਾਂ ਵੀ ਸਤਾਰਾਂ ਮੋਰਚਰ ਜਿਹੜੀ ਹੈ ਉਹ ਸਾਰੀ ਢੇਰੀਆਂ ਭਰੇ ਜਾਣਗੀਆਂ, ਇੱਕ ਬਈ ਕੋਈ ਹਾਈਬ੍ਰਿਡ ਹੈ, ਕੋਈ ਕਿਸਮ ਹੈ, ਉਹ ਸਾਰਾ ਚੱਕੇ ਜਾਊਗਾ ਜੀ। ਕੋਈ ਇਹ ਨਹੀਂ ਵੀ ਹਾਈਬ੍ਰਿਡ ਨਹੀਂ ਲੈਣਾ ਜਾਂ ਇਹ ਨਹੀਂ ਲੈਣਾ, ਉਹੀ ਜਿਹੀ ਗੱਲਬਾਤ ਨਹੀਂ ਕੋਈ। ਲਿਖ ਕੇ ਲਿਆ।
ਹਾਂਜੀ।
ਬਿਲਕੁਲ, ਐਸਡੀਐਮ ਤੋਂ ਲਿਖ ਕੇ ਲਿਆ ਜੀ, ਸਾਈਨ ਕਰੇ ਹੈ, ਡੀਐਫਸੀ ਮੈਡਮ ਨੇ ਸਾਈਨ ਕਰੇ ਹੈ, ਐਸਡੀਐਮ ਸਾਹਿਬ ਨੇ ਮੈਂ ਸਾਈਨ ਕਰੇ ਹੈ ਜੀ।
ਜੀ।
ਲਿਖ ਕੇ ਅਸੀਂ ਆਪਣੇ ਕੋਲ ਰੱਖ ਲਿਆ, ਆਪਣੇ ਕੋਲ ਉਹ ਪਰਚਾ ਜੀ।
ਤੇ ਕਿਸਾਨਾਂ ਨੂੰ ਵਿਸ਼ਵਾਸ ਹੋ ਗਿਆ ਵੀ ਠੀਕ ਹੈ ਉਹਨਾਂ ਦੇ?
ਹਾਂਜੀ ਹਾਂਜੀ, ਉਹ ਅਸੀਂ ਉਹਨਾਂ ਨੂੰ ਇਹ ਗੱਲ ਕਹਿਤੀ ਵੀ ਜੇ ਤੁਸੀਂ ਹੁਣ ਨਹੀਂ ਲਿਫਟਿੰਗ ਕਰਦੇ, ਚੱਕਦੇ, ਅਸੀਂ ਇਸ ਤੋਂ ਵੀ ਫਿਰ ਸਵੇਰੇ ਜਾਂ ਦੋ ਦਿਨ ਬਾਅਦ ਇਸ ਤੋਂ ਦਸ ਗੁਣਾ ਬੜਾ ਫਿਰ ਧਰਨਾ ਲਾ ਕੇ ਫਿਰ ਸਾਰੇ ਹਾਈਵੇ ਜਾਮ ਕੀਤੇ ਜਾਣਗੇ, ਇਹ ਅਸੀਂ ਉਹਨਾਂ ਨੂੰ ਕਹਿ ਦਿੱਤਾ ਜੀ।
ਕਿਸਾਨਾਂ ਦਾ ਧਰਨਾ ਹੋਇਆ ਸਮਾਪਤ। ਕਿਸਾਨਾਂ ਦਾ ਧਰਨਾ ਸਮਾਪਤ ਹੋ ਚੁੱਕਾ ਹੈ।